ਪਹਿਲਾਂ ਤਾਂ ਬ- ਬਰਨਾਲਾ ਵਾਸੀਆਂ ਨੂੰ ਜੈ ਹਿੰਦ। ਇੱਥੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਸਦਕਾ, ਕਿਉਂਕਿ ਟ੍ਰੈਫਿਕ ਪਾਰਕਿੰਗ ਦਾ ਜੋ ਕਿ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਇੱਥੇ ਡਿਕਲੇਅਰ ਕਰਾਤੀ ਹੈ, ਜੋ ਸਰਕਾਰੀ ਪਾਰਕਿੰਗ ਇੱਥੇ ਚਾਲੂ ਹੋ ਚੁੱਕੀ ਹੈ, ਕੱਲ ਤੋਂ ਇਹ ਰੈਗੂਲਰ ਹੋ ਜਾਏਗੀ। ਇਸ ਲਈ ਅਸੀਂ ਆ ਪਬਲਿਕ, ਆਮ ਦੁਕਾਨਦਾਰਾਂ ਨੂੰ ਸਮਝਾ ਰਹੇ ਹਾਂ ਕਿ ਤੁਸੀਂ ਇੱਥੇ ਗੱਡੀਆਂ ਨਹੀਂ ਖੜਨ ਦੇਣੀਆਂ, ਪੀਲੀ ਲਾਈਨ ਤੋਂ ਅੰਦਰ ਅੰਦਰ ਗੱਡੀਆਂ ਜਾਂ ਮੋਟਰਸਾਈਕਲ ਖੜੇ ਕਰਨੇ ਆ। ਆਪਣਾ ਸਮਾਨ ਤੁਸੀਂ ਜਿਹੜਾ ਬਾਜ਼ਾਰ 'ਚ ਨਹੀਂ ਰੱਖਣਾ, ਸੜਕ ਤੇ ਨਹੀਂ ਲਿਆਉਣਾ, ਤਾਂ ਕਿ ਜਿੱਥੇ ਗੱਡੀਆਂ ਖੜਨ ਦੀ ਜਗ੍ਹਾ ਜਾਂ ਸਕੂਟਰ ਮੋਟਰਸਾਈਕਲ ਗਾਹਕਾਂ ਦੀ ਖੜਾਉਣ ਦੀ ਜਗ੍ਹਾ, ਉੱਥੇ ਤੱਕ ਇਹ ਸਮਾਨ ਲਿਆਉਂਦੇ ਨੇ ਤੇ ਜਦੋਂ ਕੋਈ ਗਾਹਕ ਆਉਂਦਾ ਤਾਂ ਉਹ ਫਿਰ ਸੜਕ ਤੇ ਲਾ ਜਾਂਦਾ, ਜਿਹਦੇ ਕਰਕੇ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ। ਪਰ ਹੁਣ ਇਹ ਸਖਤੀ ਨਾਲ ਨਜਿੱਠਿਆ ਜਾ ਰਿਹਾ, ਕਿਉਂਕਿ ਪਾਰਕਿੰਗ ਵੀ ਚਾਲੂ ਹੋ ਗਈ, ਜਿਹੜੀ ਕਿ ਪਬਲਿਕ ਦੀ ਬਹੁਤ ਤਕੜੀ ਮੰਗ ਸੀ, ਕਿਉਂਕਿ ਇੱਥੇ ਪਾਰਕਿੰਗ ਹੈ, ਮੇਨ ਬਾਜ਼ਾਰ ਤਿੰਨੇ ਹੀ ਇਸ ਦੇ ਨੇੜੇ ਪੈਂਦੇ ਨੇ। ਤੋ ਮੇਰੀ ਇਹ ਪਬਲਿਕ ਨੂੰ ਅਪੀਲ ਹੈ ਕਿ ਟ੍ਰੈਫਿਕ ਰੂਲਾਂ ਨੂੰ ਓਬੇ ਕਰਨ। ਇਹ ਆਪਣਾ ਹੀ ਸ਼ਹਿਰ ਹੈ, ਇਹ ਆਪਣਾ ਹੀ ਪੰਜਾਬ ਹੈ। ਜੇ ਜਿਸ ਤਰੀਕੇ ਨਾਲ ਇਹ ਚੱਲਣਗੇ, ਉਸ ਤਰੀਕੇ ਨਾਲ ਇਹਨਾਂ ਤੇ ਐਕਸ਼ਨ ਫਿਰ ਕੀਤਾ ਜਾਊਗਾ।
ਜਿਵੇਂ ਕਿ ਅੱਜ ਲੋਕਾਂ ਨੂੰ ਸਮਝਾਇਆ ਜਾ ਰਿਹਾ, ਜੇਕਰ ਆਉਂਦੇ ਸਮੇਂ ਵਿੱਚ ਲੋਕ ਨਹੀਂ ਸਮਝਦੇ, ਫਿਰ ਉਸ ਦੇ ਉੱਤੇ ਕੀ ਕਾਰਵਾਈ ਹੋ ਸਕਦੀ?
ਜੇ ਇਨਕਰੋਚਮੈਂਟ ਕਰਨਗੇ ਤਾਂ ਨਗਰ ਪਾਲਿਕਾ ਹੈਗੀ ਹੈ। ਜੇ ਟ੍ਰੈਫਿਕ ਰੂਲਾਂ ਨੂੰ ਡਿਸਓਬੇ ਕਰਨਗੇ ਤਾਂ ਪੰ- ਪੰਜਾਬ ਪੁਲਿਸ ਸਾਡੀ ਟ੍ਰੈਫਿਕ ਪੁਲਿਸ ਹੈ, ਤਾਂ ਅਸੀਂ ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੱਟਾਂਗੇ। ਜੈ ਹਿੰਦ।